ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਰਜਿਸਟਰਡ ਦੁਸਾਂਝ ਕਲਾਂ ਦੇ ਨੌਜਵਾਨਾਂ ਵੱਲੋਂ ਬਹੁਤ ਹੀ ਉੱਦਮ ਉਪਰਾਲਾ ਕੀਤਾ ਜਾ ਰਿਹਾ। ਪਿਛਲੇ ਤਿੰਨ ਦਿਨ ਤੋਂ ਜਿਹੜੇ ਬੂਟੇ ਲਗਾਉਣ ਦਾ ਜਿਹੜਾ ਕੰਮ ਉਹ ਆਰੰਭਿਆ ਹੋਇਆ, ਅੱਜ ਤੀਸਰਾ ਦਿਨ ਆ। ਅੱਜ ਤਕਰੀਬਨ ਤਕਰੀਬਨ ਪੰਜਾਹ ਤੋਂ ਵੱਧ ਬੂਟੇ ਜਿਹੜੇ ਆ ਉਹ ਲਗਾ ਦਿੱਤੇ ਗਏ ਆ। ਅਸੀਂ ਪਹੁੰਚੇ ਆ ਬਿਜਲੀ ਘਰ ਦੇ ਕੋਲ, ਜਿੱਥੇ ਕਿ ਨੌਜਵਾਨ ਵੀਰ ਆਪਣੀਆਂ ਆਪਣੀਆਂ ਸੇਵਾਵਾਂ ਦਿੰਦੇ ਹੋਏ, ਸਾਡੇ ਨੀਟਾ ਭਾਜੀ, ਵਿਰਦੀ ਭਾਜੀ, ਰਣਵੀਰ ਦੁਸਾਂਝ, ਲਾਡੀ ਭਾਜੀ, ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਗਗਨ ਜੀ। ਦੇਖ ਸਕਦੇ ਤੁਸੀਂ ਆ ਬਿਜਲੀ ਘਰ ਹੈ ਜੀ, ਆ ਨਾਲ ਵਰਕਸ਼ਾਪ ਆ। ਅਸੀਂ ਪਹੁੰਚ ਗਏ ਲਾਦੀਆਂ ਵਾਲੇ ਮੋੜ। ਸਾਡੇ ਗੋਲਡੀ ਭਾਜੀ, ਲਓ ਜੀ ਸਾਡੇ ਸੋਨੂ ਸੰਦੀਪ ਬੱਗਾ ਜੀ ਚਾਹ ਦੀ ਸੇਵਾ ਨਾਲ ਬਿਸਕੁਟ। ਇਹ ਲਾਲਾ ਜੀ ਆਏ ਆ ਸਾਡੇ ਵਿਚਕਾਰ। ਸਾਡੇ ਗੋਲਡੀ ਸਾਹਿਬ ਵਾਲੇ ਸਾਡੇ ਭਾਈ ਸਾਹਿਬ, ਇਹਨਾਂ ਨੇ ਕੋਲਡ ਡਰਿੰਕ ਦੀ ਠੰਡੇ ਦੀ ਸੇਵਾ, ਸਾਡੇ ਸੋਨੂ ਭਾਜੀ ਹੁਣਾਂ ਵੱਲੋਂ ਜਿਹੜੀ ਆ ਚਾਹ ਦੀ ਸੇਵਾ ਜਿਹੜੀ ਆ ਰਹੀ ਆ, ਅਸੀਂ ਧੰਨਵਾਦ ਕਰਦੇ ਇਹਨਾਂ ਦਾ। ਸਾਡੇ ਨਿਰਮਲ ਪੰਚ ਜੀ, ਨਿਰਮਲ ਪੰਚ ਜੀ ਜਿਹੜੇ ਹੈਗੇ ਆ ਉਹ ਬੂਟਿਆਂ ਨੂੰ ਪਾਣੀ ਦਾ ਦੇਣ ਦਾ ਕੰਮ ਕਰ ਰਹੇ ਆ। ਪਹਿਲਾਂ ਸਵੇਰ ਦੀ ਸੇਵਾ ਮੇਰੀ ਸੀ, ਹੁਣ ਇਹਨਾਂ ਨੂੰ ਦਿੱਤੀ ਆ। ਮੈਂ ਹੁਣ ਵੀਡੀਓ ਬਣਾਉਣ ਦੀ ਸੇਵਾ ਲਈ ਆ ਤੇ ਸਾਡੇ ਪੰਚ ਸਾਹਿਬ ਬੂਟਿਆਂ ਨੂੰ ਪਾਣੀ ਲਗਾ ਰਹੇ ਆ। ਔਰ ਬੂਟੇ ਜਿਹੜੇ ਆ ਪਹਿਲਾਂ ਵਾਂਗੂ ਹੀ ਜਿੱਦਾਂ। ਲਓ ਜੀ ਸਾਡੇ ਸੋਨੂ ਸੰਦੀਪ ਬੱਗਾ ਜੀ ਆਪਣੇ ਕਰ ਕਮਲਾਂ ਦੇ ਨਾਲ ਪੌਦਾ ਲਗਾਉਂਦੇ ਹੋਏ, ਨਵੀਂ ਭਾਜੀ ਪਾਣੀ ਪਾਉਂਦੇ ਹੋਏ ਆ। ਲਓ ਜੀ ਸੋਨੂ ਸੰਦੀਪ ਬੱਗਾ ਜੀ ਨੇ ਇੱਕ ਪੌਦਾ ਆਣ ਕੇ ਸ਼ੁਰੂਆਤ ਕੀਤੀ ਆ। ਬੱਗਾ ਜੀ ਅੱਜ ਥੋੜਾ ਬਿਜ਼ੀ ਸੀ ਤੇ ਸਾਡੇ ਵਿਚਕਾਰ ਆਏ ਆ, ਚਾਹ ਦੀ ਸੇਵਾ ਲੈ ਕੇ ਆਏ ਆ। ਹੁਣ ਸਾਡੇ ਗੋਲਡੀ ਭਾਜੀ ਹੁਣੀ ਪੌਦਾ ਲਗਾਉਣ ਦੀ ਸੇਵਾ ਕਰਨਗੇ, ਨਾਲ ਬਿਰਦੀ ਹੱਥ ਵਟਾਉਣਗੇ।
ਕੁਛ ਮੈਂਬਰਾਂ ਨੇ ਰਾਤ ਨੂੰ ਸ਼ਾਮ ਨੂੰ ਬੂਟੇ ਲਾਉਣੇ ਆ ਉੱਧਰ।
ਬਿਰਦੀ ਸਾਹਿਬ।
ਕੁਛ ਬੰਦੇ।
ਲਓ ਜੀ ਬੂਟਾ ਲਗਾਉਣ ਦੀ ਜਿਹੜੀ ਸੇਵਾ ਹੋ ਚੁੱਕੀ ਆ, ਪਾਣੀ ਪੈ ਗਿਆ। ਸਾਡੇ ਸੋਨੂ ਬੱਗਾ ਜੀ ਹੁਣ ਇੱਕ ਟੋਆ ਪੱਟਣਗੇ, ਟੋਆ ਪੱਟ ਕੇ ਦਿਖਾ ਲੈਣਗੇ। ਪੱਟਦਾ
ਬਸ ਬਸ ਰਹਿਣ ਦੇ, ਠੀਕ
ਨਹੀਂ। ਲਓ ਜੀ ਸਾਰੇ ਵੀਰ ਆਪਣੀਆਂ ਆਪਣੀਆਂ ਸੇਵਾਵਾਂ ਦੇ ਕੇ ਵਿਹਲੇ ਹੋਏ ਆ। ਜਿਹੜੀ ਸਵੇਰ ਦੀ ਟੀਮ ਹੈਗੀ ਸਾਡੀ ਬੂਟੇ ਲਗਾਉਣ ਦੀ, ਸਾਡੇ ਸਤਿਕਾਰਯੋਗ ਵੀਰ, ਮੈਂ ਨਾਂ ਲੈਣਾ ਸਾਡੇ ਸੋਨੂ ਸੰਦੀਪ ਬੱਗਾ ਜੀ, ਤਿਲਕ ਰਾਜ ਨੀਟਾ ਜੀ, ਹਰਮੇਸ਼ ਬੈਰਦੀ, ਰਣਵੀਰ ਦੁਸਾਂਝ, ਗੋਲਡੀ ਭਾਜੀ ਤੇ ਸਾਡੇ ਗਗਨਦੀਪ ਜੀ ਪੁੱਟਾ, ਨਿਰਮਲ ਕੁਮਾਰ ਪੰਚ, ਮੈਂ ਸੁਰਿੰਦਰਪਾਲ ਕੁੱਕੂ। ਅਸੀਂ ਸਵੇਰ ਨੂੰ ਬੂਟੇ ਲਗਾਉਣ ਦੀ ਸੇਵਾ ਕਰਦੇ ਹਾਂ ਤੇ ਸ਼ਾਮ ਨੂੰ ਦੁਪਹਿਰੋਂ ਬਾਅਦ ਜਿਹੜੇ ਪਾਣੀ ਪਾਉਣ ਦੀ ਸੇਵਾ ਸਾਡੇ ਨੌਜਵਾਨ ਵੀਰ ਕਰਦੇ ਆ। ਅੱਜ ਉਹਨਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ ਤੇ ਜਿਹੜੇ ਮੁੰਡੇ ਬੂਟੇ ਨੂੰ ਪਾਣੀ ਪਾਉਣ ਦਾ ਜਿਹੜਾ ਕੰਮ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਤਾਵਰਨ ਦੇ ਨਾਲ ਪਿਆਰ।
ਫੋਟੋ ਖਿੱਚਣ ਲੱਗੇ ਹੋ?
ਸਾਰੇ ਇਲਾਕਾ ਨਿਵਾਸੀਆਂ, ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਕੁਦਰਤ ਦੇ ਨਾਲ ਪਿਆਰ ਕਰੋ, ਬੂਟੇ ਲਗਾਓ ਤੇ ਨਾਲ ਆਉਣ ਵਾਲੀ ਪੀੜ੍ਹੀ ਜਿਹੜੀ ਆ, ਨਸਲਾਂ ਆ, ਉਹਨਾਂ ਨੂੰ ਬਚਾਓ। ਤੇ ਕਿਸਾਨ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਜਿੱਥੇ ਰੁੱਖ ਲੱਗੇ ਉਹਨਾਂ ਨੂੰ ਸਾਂਭੋ। ਅੱਗ ਲਾਉਣੀ ਆ ਥੋੜ੍ਹਾ ਜਿਹਾ ਧਿਆਨ ਦੇ ਨਾਲ, ਪਰਲੀ ਸਾਈਡ ਤੋਂ, ਵਾਹਣ ਤੋਂ।
ਕੋਈ ਵੀਡੀਓ ਚ
ਸਾਡੇ ਜਿਹੜੇ ਗੁੱਜਰ ਭਰਾ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਬੂਟੇ ਬੜੀ ਮਿਹਨਤ ਨਾਲ ਲਾਏ ਆ, ਕੱਲ੍ਹ ਲਾਏ ਆ ਤੇ ਅੱਜ ਜਿੱਦਾਂ ਸਵੇਰੇ ਆਏ ਤਾਂ ਬੂਟੇ ਕੁਝ ਕੁ ਬੂਟੇ ਜਿਹੜੇ ਉਹਨਾਂ ਨੇ ਮਿੱਧੇ ਹੋਏ ਸੀਗੇ ਗੁੱਜਰਾਂ ਦੇ ਬੂਟਿਆਂ ਆਪਣੇ। ਹਾਂਜੀ ਰਣਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸੋ ਅੱਜ ਅੱਜ ਵੀ ਬੂਟੇ ਲਾ ਰਹੇ ਆ। ਦੁਸਾਂਝਾ ਨਹਿਰ ਤੋਂ ਇਹ ਉਪਰਾਲਾ ਕੀਤਾ ਵੀ ਜਿੰਨੀ ਦੂਰ ਤੱਕ ਮੈਕਸੀਮਮ ਲੱਗ ਸਕਦੇ ਹੋਏ ਉਨੀ ਦੂਰ ਤੱਕ ਬੂਟੇ ਲਾਉਣੇ ਆ। ਸੋ ਬੇਨਤੀ ਇੱਕ ਸਾਡੀ ਨਹਿਰ ਵਿਭਾਗ ਵਾਲਿਆਂ ਨੂੰ ਵੀ, ਕਿਉਂਕਿ ਸਾਡੇ ਨਾਲ ਹੈਗੇ ਨੇ ਉਹ ਫੇਸਬੁੱਕ ਤੇ ਕੁੱਕੂ ਜੀ ਦਾ ਜਿਹੜਾ ਚੈਨਲ ਹੈ ਉਹਨੂੰ ਦੇਖਦੇ ਵੀ ਉਹ, ਤੇ ਜਦੋਂ ਤੁਸੀਂ ਅੱਗ ਲਾਉਂਦੇ ਹੁੰਦੇ ਹੋ ਨਾ, ਅੱਗ ਲਾਉਣ ਦੀ ਜਗ੍ਹਾ ਤੁਸੀਂ ਹੋਰ ਉਪਰਾਲਾ ਕਰ ਲਿਆ ਕਰੋ। ਜਦੋਂ ਅੱਗ ਲਾਉਂਦੇ ਹੋ ਤਾਂ ਫਿਰ ਬੂਟੇ ਸਾਰੇ ਸੜ ਜਾਂਦੇ ਆ।
ਬਿਲਕੁਲ।
ਤੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਬੜੀ ਮਿਹਨਤ ਦੇ ਨਾਲ ਬੂਟੇ ਲਾ ਰਹੇ ਆ ਅਸੀਂ ਸਾਰੇ, ਸਾਰੇ ਮਿਹਨਤ ਦੇ ਨਾਲ ਬੂਟੇ ਲਾ ਰਹੇ ਆ। ਸੋ ਬੂਟਿਆਂ ਦੇ ਲਾਗੇ ਅੱਗ ਆਪਾਂ ਨਾ ਲਾਈਏ ਤਾਂ ਹੀ ਜ਼ਿਆਦਾ ਵਧੀਆ ਗੱਲ ਹੈ। ਬੂਟੇ ਲਾਉਣ ਦਾ ਫਾਇਦਾ ਵੀ ਤਾਂ ਹੀ ਆ ਜੇ ਅਸੀਂ ਬੂਟਿਆਂ ਨੂੰ ਅੱਗ ਨਹੀਂ ਲਾਉਂਦੇ। ਸੋ ਜੇ ਦਰਖਤ ਹੈਗੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਪਾਣੀ ਬਚਣਾ ਪੀਣ ਵਾਸਤੇ, ਨਹੀਂ ਤਾਂ ਪਾਣੀ ਖਤਮ ਹੋਣ ਦੇ ਕਗਾਰ ਤੱਕ ਪਹੁੰਚ ਚੁੱਕਿਆ। ਸੋ ਸਾਡੇ ਵੱਡੇ ਵੀਰ ਵਿਰਦੀ ਸਾਹਿਬ ਵੀ ਤੁਹਾਨੂੰ ਦੱਸਣਗੇ ਕਿ ਕੱਲ੍ਹ ਨੂੰ ਬੂਟੇ ਕਿੱਥੇ ਲਾਣੇ ਆ, ਪਰਸੋਂ ਨੂੰ ਕਿਹੜੇ ਕਿਹੜੇ ਰੋਡ ਤੇ ਲਾਉਣੇ, ਕਿਹੜੇ ਸਾਹਿਬ ਨਾਨੀ ਵਾਲੇ ਰਾਹ ਤੇ ਵੀ ਲਾਉਣੇ ਆਪਾਂ ਬੂਟੇ ਨਾ। ਆਹ ਆਹ ਰੱਖੋ ਜੀ।
ਹਾਂਜੀ ਵਿਰਦੀ ਸਾਹਿਬ।
ਹਾਂਜੀ ਸਰ, ਜਿਹੜੇ ਬੂਟੇ ਆ ਅੱਜ ਤਾਂ ਬਿਜਲੀ ਘਰ ਤੱਕ ਪਹੁੰਚ ਗਏ ਆ ਤੇ ਗਾਹਾਂ ਵੀ ਲਾਉਣੇ ਆ, ਕੱਲ੍ਹ ਨੂੰ ਦੇਖਾਂਗੇ। ਤੇ ਸ਼ਾਮ ਨੂੰ ਜਿਹੜੇ ਪਾਣੀ ਪਾਉਣ ਦਾ ਜਿਹੜਾ ਮੁੰਡੇ ਪਾਣੀ ਮਗਰ ਮਗਰ ਪਾਣੀ ਪਾਉਣਗੇ। ਅੱਗੇ ਤਾਂ ਨਹਿਰ ਆਉਂਦੀ ਸੀ, ਚਲੋ ਆਪ ਹੀ ਪਾਈ ਜਾਂਦਾ, ਹੁਣ ਨਹਿਰ ਮਰੀ ਆ ਇਹ ਰਾਤ ਸ਼ਾਮ ਨੂੰ ਫਿਰ ਪਾਣੀ ਪਾਇਆ ਜਾਂਦਾ। ਨਾਲੇ ਅਸੀਂ ਇਹ ਵੀ ਕਹਿੰਦੇ ਆ ਜਿੰਨੇ ਗੁੱਜਰ ਭਰਾ ਆ ਚਾਰਦੇ ਆ ਮੱਝਾਂ, ਉਹਨਾਂ ਨੂੰ ਬੇਨਤੀ ਹੈ ਵੀ ਬੂਟਿਆਂ ਤੋਂ ਬਚਾ ਕੇ ਥੋੜ੍ਹਾ ਅੱਗੇ ਨੂੰ ਚਰਾਇਓ, ਕਿਉਂਕਿ ਬੂਟੇ ਉਹ ਕਈ ਵਾਰੀ ਪਸ਼ੂ ਖਾ ਜਾਂਦੇ ਆ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਜੁੜਨ ਲਈ। ਜਿੰਨੇ ਵੀ ਇਸ ਪੇਜ ਨੂੰ ਦੁਸਾਂਝ ਕਲਾਂ ਲਾਈਵ ਨਿਊਜ਼ ਨੂੰ ਦੇਖਦੇ ਆ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਨਾਲ ਵਾਤਾਵਰਨ ਦੇ ਨਾਲ ਪਿਆਰ ਦਾ ਜਿਹੜਾ ਸੁਨੇਹਾ ਉਹ ਭੇਜੋ।
ਚਾਹ ਪਾਣੀ ਇੱਥੇ ਪੀਣੀ ਜਾਂ ਦੁਕਾਨ ਤੇ ਜਾ ਕੇ ਪੀਣੀ ਹੈ?
ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ।
ਸ਼ਟਰ ਖੁੱਲ੍ਹਾ ਹੀ ਹੈ ਜਾ ਕੇ।